ਸ਼ਾਮ ਦੀ ਚਾਹ ਨੂੰ ਸ਼ਾਨਦਾਰ ਬਣਾਉਣ ਵਾਸਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕੋਰਨ ਦੇ ਬਹੁਤ ਹੀ ਵਧੀਆ ਤੇ ਕਰਾਰੇ ਪਕੌੜੇ। Punjabi Veg Masala ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਹੁਣ ਪਕੌੜੇ ਬਣਾਉਣੇ ਸ਼ੁਰੂ ਕਰਦੇ ਹਾਂ। ਤੇ ਇਹ ਪਕੌੜੇ ਬਣਾਉਣ ਵਾਸਤੇ ਨਾ ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ ਆਲੂ ਲੈ ਕੇ ਉਹਨਾਂ ਨੂੰ ਇਸ ਤਰ੍ਹਾਂ ਮੋਟਾ-ਮੋਟਾ ਕੱਦੂਕਸ ਕਰਕੇ ਤੇ ਪਾਣੀ ਵਿੱਚ ਰੱਖ ਲਿਆ ਹੈ। ਤੇ ਪਾਣੀ ਵਿੱਚ ਨਾ ਮੈਂ ਇਸ ਤਰ੍ਹਾਂ ਹੱਥ ਨਾਲ ਮਲ ਕੇ ਦੋ ਤਿੰਨ ਵਾਰੀ ਇਹਨਾਂ ਨੂੰ ਧੋ ਕੇ ਤੇ ਫਿਰ ਹੁਣ ਸਾਫ਼ ਪਾਣੀ 'ਚ ਰੱਖਿਆ ਹੈ। ਇਹਦੇ ਨਾਲ ਕੀ ਹੋਏਗਾ, ਇੱਕ ਤੇ ਆਲੂਆਂ ਦਾ ਕਲਰ ਚੇਂਜ ਨਹੀਂ ਹੋਏਗਾ ਤੇ ਨਾਲੇ ਆਲੂਆਂ ਵਿੱਚ ਜਿਹੜਾ ਥੋੜਾ ਬਹੁਤ ਸਟਾਰਚ ਹੁੰਦਾ ਉਹ ਕਾਫੀ ਘੱਟ ਹੋ ਜਾਏਗਾ। ਤੇ ਹੁਣ ਆਪਾਂ ਨਾ ਇਹ ਆਲੂਆਂ ਦਾ ਜਿਹੜਾ ਹੈ ਪਾਣੀ ਨਿਚੋੜ ਦੇਣਾ ਇੱਕ ਛਾਨਣੀ 'ਚ ਪਾ ਕੇ, ਕਿਉਂਕਿ ਗਿੱਲੇ ਗਿੱਲੇ ਆਲੂ ਤਾਂ ਆਪਾਂ ਬੇਸਨ ਵਿੱਚ ਪਾਣੇ ਨਹੀਂ ਹੈ, ਨਹੀਂ ਤਾਂ ਪਕੌੜੇ ਵਧੀਆ ਨਹੀਂ ਬਣਨਗੇ। ਤੇ ਇਸ ਕਰਕੇ ਮੈਂ ਪਹਿਲਾਂ ਇਹਨਾਂ ਦਾ ਸਟਾਰਚ ਕੱਢ ਲਿਆ ਪਾਣੀ 'ਚ ਪਾ ਕੇ ਤੇ ਫਿਰ ਇਹਨਾਂ ਨੂੰ ਮੈਂ ਹੁਣ ਛਾਨਣੀ ਵਿੱਚ ਨਿਚੋੜਨ ਵਾਸਤੇ ਰੱਖ ਦੇਵਾਂਗੀ ਥੋੜੀ ਦੇਰ, ਫਿਰ ਅਗਲੀ ਤਿਆਰੀ ਕਰਾਂਗੇ। ਉਨੀ ਦੇਰ 'ਚ ਆਲੂਆਂ ਦਾ ਪਾਣੀ ਜਿਹੜਾ ਨੁੱਚੜ ਜਾਏਗਾ। ਤੇ ਹੁਣ ਆਪਾਂ ਇੱਕ ਵੱਡੇ ਮਿਕਸਿੰਗ ਬਾਉਲ ਵਿੱਚ ਲਵਾਂਗੇ ਅੱਧਾ ਕੱਪ ਛਾਨਿਆ ਹੋਇਆ ਵੇਸਣ ਤੇ ਵੇਸਣ ਦੇ ਨਾਲ ਹੀ ਇੱਥੇ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਚੌਲਾਂ ਦਾ ਆਟਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਹਲਦੀ ਦਾ, ਅੱਧਾ ਚਮਚਾ ਲਾਲ ਮਿਰਚਾਂ, ਅੱਧਾ ਛੋਟਾ ਚਮਚ ਪਾਵਾਂਗੇ ਲੂਣ ਦਾ, ਅੱਧਾ ਛੋਟਾ ਚਮਚਾ ਪਾਵਾਂਗੇ ਧਨੀਆ ਪਾਊਡਰ, ਅੱਧਾ ਛੋਟਾ ਚਮਚਾ ਜੀਰਾ ਪਾਊਡਰ ਤੇ ਨਾਲ ਹੀ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ। ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਵੀ ਪਾਵਾਂਗੇ। ਅੱਧਾ ਕੱਪ ਬਰੀਕ ਬਰੀਕ ਚੌਪ ਕੀਤੇ ਹੋਏ ਪਿਆਜ਼ ਵੀ ਪਾ ਦੇਵਾਂਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇਹ 1.5 ਕੱਪ ਬੋਇਲ ਕੀਤੇ ਹੋਏ ਮੱਕੀ ਦੇ ਦਾਣੇ, ਯਾਨੀ ਕਿ ਕੋਰਨ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਆਲੂ ਜਿਹੜੇ ਆਪਾਂ ਪਾਣੀ ਨਿਚੋੜ ਕੇ ਰੱਖੇ ਹੋਏ ਨੇ ਨਾ, ਦੇਖੋ ਇੱਕਦਮ ਡਰਾਈ ਹੋ ਗਏ ਨੇ ਕਿਉਂਕਿ ਇਹਨਾਂ ਦਾ ਪਾਣੀ ਨਿਚੜ ਚੁੱਕਿਆ ਹੈ। ਇੱਕਦਮ ਡਰਾਈ ਮਤਲਬ ਜਿਹੜਾ ਇਹਨਾਂ ਵਿੱਚ ਪਾਣੀ ਸੀ ਉਹ ਹੁਣ ਨਹੀਂ ਹੈਗਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ। ਤੇ ਧਨੀਆ ਪਾ ਕੇ ਨਾ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਦੇਣਾ ਮਿਕਸ। ਪਾਣੀ ਪਾਏ ਬਿਨਾਂ ਹੀ ਇਹਨਾਂ ਨੂੰ ਮਿਕਸ ਕਰਾਂਗੇ ਕਿਉਂਕਿ ਕੋਰਨ ਵਿੱਚ ਵੀ ਪਾਣੀ ਹੁੰਦਾ ਹੈ ਤੇ ਪਿਆਜ਼ਾਂ 'ਚ ਵੀ ਤੇ ਆਲੂ ਵੀ ਜਿਹੜੇ ਨੇ ਇਹਨਾਂ ਵਿੱਚ ਵੀ ਮੋਇਸਚਰ ਹੁੰਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਵੇਖੋ ਜੀ, ਜਿਹੜਾ ਹੈ ਕੋਰਨ ਦਾ ਆਲੂਆਂ ਦਾ ਮਿਕਸਚਰ ਹੈ ਨਾ ਵੇਸਣ ਵਾਲਾ, ਇਹ ਅੱਛੀ ਤਰ੍ਹਾਂ ਬਾਈਂਡ ਹੋਣ ਲੱਗ ਪਿਆ, ਯਾਨੀ ਕਿ ਜੁੜਨ ਲੱਗ ਪਿਆ ਤੇ ਆਪਣੇ ਜਿਹੜੇ ਪਕੌੜੇ ਬਣਾਉਣ ਵਾਸਤੇ ਮਿਕਸਚਰ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਦੇ ਬਣਾਵਾਂਗੇ ਵਧੀਆ ਜਿਹੇ ਪਕੌੜੇ। ਤੇ ਇੱਥੇ ਵੇਖੋ ਜੀ, ਮੈਂ ਤੇਲ ਨੂੰ ਨਾ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖਿਆ ਹੋਇਆ ਹੈ ਤੇ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਤੇ ਹੁਣ ਗੈਸ ਦੀ ਫਲੇਮ ਨੂੰ ਆਪਾਂ ਕਰ ਲਵਾਂਗੇ ਹਾਲ ਫਿਲਹਾਲ ਤੇ ਸਿਮ ਕਰਾਂਗੇ। ਤੇ ਗੈਸ ਦੀ ਫਲੇਮ ਨੂੰ ਸਿਮ ਕਰਕੇ ਨਾ ਆਪਾਂ ਥੋੜਾ ਥੋੜਾ ਜਿਹਾ ਮਟੀਰੀਅਲ ਲੈ ਕੇ ਤੇ ਆਇਲ ਵਿੱਚ ਪਾਉਂਦੇ ਜਾਵਾਂਗੇ। ਤੇ ਜਦੋਂ ਆਪਾਂ ਇਹਦੇ ਵਿੱਚ ਆਇਲ ਪਾਣਾ ਹੈ ਨਾ ਆਇਲ ਵਿੱਚ ਇਹ ਮਿਕਸਚਰ, ਉਦੋਂ ਆਇਲ ਬਹੁਤਾ ਗਰਮ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਫਲੇਮ ਨੂੰ ਸਿਮ ਕਰ ਲਿਆ ਤੇ ਵਿੱਚ ਜਦੋਂ ਲੋੜ ਪਏਗੀ ਤੇ ਉਦੋਂ ਆਪਾਂ ਇਹਨੂੰ ਫਿਰ ਤੋਂ ਫੁੱਲ ਕਰ ਲਵਾਂਗੇ।
ਤੇ ਮਿਕਸਚਰ ਨੂੰ ਨਾ ਮਿਕਸ ਕਰਨ ਤੋਂ ਬਾਅਦ ਬਹੁਤੀ ਦੇਰ ਰੈਸਟ ਤੇ ਰੱਖਣਾ ਨਹੀਂ ਹੈ, ਬਸ ਮਿਕਸ ਕਰਦੇ ਸਾਰ ਹੀ ਇਹਨੂੰ ਆਇਲ ਵਿੱਚ ਪਾ ਦੇਣਾ ਹੈ। ਇਸ ਕਰਕੇ ਮੈਂ ਆਇਲ ਨੂੰ ਪਹਿਲਾਂ ਹੀ ਗਰਮ ਕਰ ਲਿਆ ਹੈ। ਤੇ ਆਇਲ ਦੇ ਔਰ ਕੜਾਈ ਦੇ ਹਿਸਾਬ ਨਾਲ ਜਿੰਨੇ ਕੁ ਇਹਦੇ ਵਿੱਚ ਆ ਜਾਣ ਨਾ ਪਕੌੜੇ, ਓਨੇ ਕੁ ਪਾ ਲਵੋ ਤੇ ਬਾਕੀ ਦੂਜੀ ਤੇ ਤੀਜੀ ਵਾਰ 'ਚ ਫਰਾਈ ਕਰ ਲਵੋ। ਤੇ ਆਇਲ ਵਿੱਚ ਮਿਕਸਚਰ ਪਾਉਣ ਤੋਂ ਬਾਅਦ ਨਾ ਆਇਲ ਦਾ ਟੈਂਪਰੇਚਰ ਥੋੜਾ ਘਟ ਗਿਆ, ਇਸ ਕਰਕੇ ਮੈਂ ਸਿਮ ਤੋਂ ਮੀਡੀਅਮ ਕਰ ਲਿਆ ਫਲੇਮ ਨੂੰ। ਤੇ ਹੁਣ ਇਹਨੂੰ ਨਾ ਆਪਾਂ ਸਾਈਡ ਚੇਂਜ ਕਰ ਦੇਵਾਂਗੇ, ਯਾਨੀ ਕਿ ਇਹਨਾਂ ਦੀ ਉਲਟਾ ਪਲਟੀ ਕਰ ਦਾਂਗੇ। ਪਰ ਆਇਲ 'ਚ ਪਾਉਣ ਤੋਂ ਬਾਅਦ ਇੱਕਦਮ ਨਹੀਂ ਇਹਨਾਂ ਨੂੰ ਛੇੜਨਾ, ਥੋੜੀ ਦੇਰ ਬਾਅਦ ਜਦੋਂ ਥੋੜੇ ਜਿਹੇ ਸੈੱਟ ਹੋ ਜਾਣ ਇੱਕ ਸਾਈਡ ਤੋਂ, ਫਿਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਤੇ ਮੀਡੀਅਮ ਫਲੇਮ ਤੇ ਹੀ ਨਾ ਇਹਨਾਂ ਨੂੰ ਸੋਹਣਾ ਜਿਹਾ ਸੁਨਹਿਰੀ ਜਿਹਾ ਰੰਗ ਆਉਣ ਤੱਕ ਆਪਾਂ ਤਲਾਂਗੇ। ਇਹਨਾਂ ਨੂੰ ਤਲਦੇ ਹੋਏ ਜਦੋਂ ਇਹਨਾਂ ਦੇ ਵਿੱਚ ਇਦਾਂ ਵਧੀਆ ਜਿਹਾ ਸੁਨਹਿਰਾ ਜਿਹਾ ਕਲਰ ਆ ਜਾਵੇ ਨਾ, ਆ ਦੇਖੋ ਇਦਾਂ ਦਾ, ਤੇ ਉਦੋਂ ਆਪਾਂ ਇਹਨਾਂ ਨੂੰ ਆਇਲ ਚੋਂ ਬਾਹਰ ਕੱਢ ਲਵਾਂਗੇ। ਤੇ ਇਹਨਾਂ ਨੂੰ ਮੈਂ ਛਾਨਣੀ ਤੇ ਰੱਖ ਰਹੀ ਹਾਂ ਤਾਂ ਕਿ ਜੋ ਵੀ ਐਕਸਟਰਾ ਆਇਲ ਹੈ ਇਹਦੇ ਵਿੱਚ ਉਹ ਨੁਚੜ ਜਾਵੇ। ਦੇਖੋ ਤੁਸੀਂ ਪਕੌੜਿਆਂ ਦਾ ਰੰਗ ਵੇਖੋ ਕਿੰਨਾ ਵਧੀਆ ਆਇਆ ਹੈ ਨਾ, ਔਰ ਇਹ ਬਹੁਤ ਹੀ ਵਧੀਆ ਬਣੇ ਨੇ। ਇਹਨਾਂ ਨੂੰ ਬਣਾਉਣ 'ਚ ਨਾ ਬਹੁਤੀ ਮਿਹਨਤ ਵੀ ਨਹੀਂ ਕਰਨੀ ਪੈਂਦੀ, ਫਟਾਫਟ ਬਣ ਜਾਂਦੇ ਨੇ ਔਰ ਲੱਗਦੇ ਵੀ ਬਹੁਤ ਹੀ ਸਵਾਦ ਨੇ। ਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰਾ ਪਰਾਗਾ ਵੀ ਫਰਾਈ ਕਰ ਲਵਾਂਗੇ। ਤੇ ਇਹ ਜਿਹੜਾ ਮਿਕਸਚਰ ਆਪਾਂ ਹੱਥ 'ਚ ਲੈਣਾ ਹੈ ਨਾ, ਤੇ ਹੱਥ 'ਚ ਲੈ ਕੇ ਨਾ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਘੁੱਟਣਾ ਨਹੀਂ ਹੈ ਬਹੁਤਾ, ਇਸ ਤਰ੍ਹਾਂ ਪੋਲੇ ਪੋਲੇ ਹੱਥਾਂ ਨਾਲ ਹੀ ਇਹਨੂੰ ਕਰਨਾ ਹੈ ਤੇ ਫਿਰ ਕਰਕੇ ਤੇ ਇਹਦੇ ਵਿੱਚ ਪਾ ਦੇਣਾ ਹੈ ਆਇਲ ਵਿੱਚ। ਬਹੁਤ ਜ਼ਿਆਦਾ ਕੁੱਟਾਂਗੇ ਨਾ ਤੇ ਉਹ ਬੜੇ ਟਾਈਟ ਜਿਹੇ ਹੋ ਜਾਣਗੇ, ਮਤਲਬ ਕਿ ਉਹ ਮਜ਼ਾ ਜਿਹਾ ਨਹੀਂ ਆਏਗਾ ਫਿਰ ਖਾਣ ਵਿੱਚ। ਤੇ ਇੱਥੇ ਵੇਖੋ ਜੀ, ਜਿਹੜਾ ਦੂਸਰਾ ਪਰਾਗਾ ਪਾਇਆ ਸੀ ਨਾ, ਉਹਨੂੰ ਵੀ ਮੈਂ ਵਧੀਆ ਜਿਹਾ ਸੁਨਹਿਰੀ ਕਲਰ ਆਉਣ ਤੱਕ ਤੇ ਵਧੀਆ ਜਿਹੇ ਕ੍ਰਿਸਪੀ ਹੋਣ ਤੱਕ ਫਰਾਈ ਕਰ ਲਿਆ ਹੈ। ਤੇ ਇਹਨਾਂ ਨੂੰ ਫਰਾਈ ਕਰਨ 'ਚ ਨਾ ਗੈਸ ਦੀ ਫਲੇਮ ਨੂੰ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਲਿਓ। ਮੈਂ ਵੀ ਸੈੱਟ ਕਰਦੇ ਹੋਏ ਇਹਨਾਂ ਨੂੰ ਵਧੀਆ ਕੁਰਕੁਰੇ ਕ੍ਰਿਸਪੀ ਹੋਣ ਤੱਕ ਵਧੀਆ ਤਲ ਕੇ ਤਿਆਰ ਕਰ ਲਿਆ। ਤੇ ਤੁਸੀਂ ਵੇਖ ਸਕਦੇ ਹੋ ਪਕੌੜੇ ਕਿੰਨੇ ਵਧੀਆ ਬਣੇ ਨੇ, ਹੈ ਨਾ? ਵੇਖਣ ਵਿੱਚ ਇਹ ਲੱਗ ਰਿਹਾ ਨਾ ਇੱਕਦਮ crispy crispy, ਕਰਾਰੇ ਕਰਾਰੇ ਜੇ। ਤੇ ਹੁਣ ਉੱਪਰੋਂ ਦੀ ਪਾਵਾਂਗੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਚਾਟ ਮਸਾਲਾ। ਇਹਦੇ ਨਾਲ ਇਹਨਾਂ ਦਾ ਸਵਾਦ ਚਟਪਟਾ ਹੋ ਜਾਏਗਾ, ਕਿਉਂਕਿ ਕੌਰਨ ਜਿਹੜੇ ਹੁੰਦੇ ਨੇ ਨਾ ਉਹ ਥੋੜੇ ਜਿਹੇ ਮਿੱਠੇ ਮਿੱਠੇ ਹੁੰਦੇ ਨੇ, ਹਨਾ? ਤੇ ਜੇ ਚਾਟ ਮਸਾਲਾ ਪਾ ਦੇਵਾਂਗੇ ਤੇ ਇਹਨਾਂ ਦਾ ਸਵਾਦ ਬਿਲਕੁਲ ਬੈਲੈਂਸ ਹੋ ਜਾਏਗਾ, ਚਟਪਟਾ ਜਿਹਾ ਹੋ ਜਾਏਗਾ, ਬਹੁਤ ਹੀ ਵਧੀਆ। ਤੇ ਬਾਰਿਸ਼ ਦੇ ਮੌਸਮ ਵਿੱਚ ਗਰਮ ਗਰਮ ਚਾਹ ਨਾਲ ਆਪਣਾ ਪਕੌੜੇ ਖਾਣ ਨੂੰ ਜੀ ਕਰਦਾ ਹੈ ਨਾ, ਤੇ ਆਪਾਂ ਸੋਚਣ ਲੱਗ ਪੈਂਦੇ ਹਾਂ ਕਿਹੜੇ ਪਕੌੜੇ ਬਣਾਈਏ, ਪਿਆਜ਼ ਦੇ, ਆਲੂਆਂ ਦੇ, ਪਨੀਰ ਦੇ। ਤੇ ਹੁਣ ਤੁਹਾਨੂੰ ਬਿਲਕੁਲ ਸੋਚਣਾ ਨਹੀਂ ਪਏਗਾ। ਇਸ ਤਰ੍ਹਾਂ ਦੇ ਮੱਕੀ ਦੇ ਦਾਣੇ ਦੇ, ਯਾਨੀ ਕਿ ਕੌਰਨ ਦੇ ਵਧੀਆ ਜਿਹੇ ਕਰਾਰੇ ਕਰਾਰੇ ਪਕੌੜੇ ਬਣਾਓ ਤੇ ਇਹਨਾਂ ਨੂੰ ਚਾਹ ਨਾਲ ਇੰਜੋਏ ਕਰੋ। ਇਹ ਲਓ ਜੀ, ਪਕੌੜੇ ਤਾਂ ਹੋ ਗਏ ਨੇ ਤਿਆਰ ਤੇ ਗਰਮ ਗਰਮ ਪਕੌੜਿਆਂ ਨੂੰ ਆਪਣੀ ਮਨਪਸੰਦ ਚਟਨੀ ਨਾਲ ਇੰਜੋਏ ਕਰੋ।